ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਦਾਲ ਕੱਦੂ। ਦਾਲ ਮੈਂ ਪਹਿਲੋਂ 1 ਘੰਟਾ ਭਿਓ ਕੇ ਰੱਖੀ ਸੀ। ਮੈਂ ਦਾਲ ਇੱਕ ਕੌਲੀ ਲਈ ਸੀ ਦਾਲ, ਤੇ ਦਾਲ ਨੂੰ ਮੈਂ ਭਿਓ ਛੱਡਿਆ। ਦਾਲ ਸਾਡੀ ਫੁੱਲ ਕੇ ਐ ਵਧੀਆ ਹੋ ਗਈ ਹੈ। ਤੇ ਇੱਧਰ ਮੈਂ ਦੋ ਕੱਦੂ ਲਏ ਸੀ, ਆਪਾਂ ਕੱਦੂਆਂ ਨੂੰ ਛਿੱਲ ਲਵਾਂਗੇ। ਤੇ ਆਹ ਤੜਕੇ ਦਾ ਸਮਾਨ ਸੀ ਇਹ: ਦੋ ਪਿਆਜ਼, ਦੋ ਟਮਾਟਰ, 1 ਇੰਚ, 1.5 ਇੰਚ ਮੈਂ ਅਦਰਕ ਲਿਆ ਸੀ ਤੇ ਲਸਣ ਪਾਵਾਂਗੇ। ਤੇ ਹੁਣ ਆਪਾਂ ਕੱਦੂਆਂ ਨੂੰ ਛਿੱਲ ਲਵਾਂਗੇ। ਇਸ ਤਰ੍ਹਾਂ ਆਪਾਂ ਕੱਦੂ ਨੂੰ ਛਿੱਲ ਲਵਾਂਗੇ। ਆਪਾਂ ਕੱਦੂਆਂ ਨੂੰ ਛਿੱਲ ਕੇ ਤੇ ਧੋ ਲਿਆ ਸੀ ਤੇ ਹੁਣ ਮੈਂ ਕੱਦੂਆਂ ਨੂੰ ਕੱਟ ਲਵਾਂਗੀ। ਕੱਦੂ ਮੈਂ ਜ਼ਿਆਦਾ ਬਰੀਕ ਨਹੀਂ, ਮੀਡੀਅਮ ਸਾਈਜ਼ ਦੇ ਕੱਦੂ ਕੱਟ ਲਏ ਸੀ। ਹਾਂਜੀ, ਆਪਾਂ ਕੱਦੂ ਕੱਟ ਲਏ ਤੇ ਮੈਂ ਕੱਦੂ ਕੁੱਕਰ 'ਚ ਪਾ ਦੇਵਾਂਗੀ। ਤੇ ਨਾਲ ਹੀ ਆਪਾਂ ਦਾਲ ਪਾ ਦੇਵਾਂਗੇ। ਦਾਲ ਮੈਂ ਪੰਜ ਚਾਰ ਪਾਣੀ ਧੋ ਕੇ ਫੇਰ ਭਿਓਈ ਸੀ। ਤੇ 1 ਚਮਚਾ ਮੈਂ ਨਮਕ ਪਾ ਦਾਂਗੀ, ਹਲਦੀ ਪਾ ਦਾਂਗੇ 1 ਚਮਚਾ, ਤੇ 1 ਚਮਚਾ ਮੈਂ ਕੁੱਟੀ ਹੋਈ ਹਰੀ ਮਿਰਚ ਪਾ ਦਿੱਤੀ, ਤੇ 1 ਚਮਚਾ ਮੈਂ ਤੇਲ ਪਾ ਦੇਵਾਂਗੀ। ਪਾਣੀ ਪਾ ਦੇਵਾਂਗੇ, ਕਿਉਂਕਿ ਪਾਣੀ ਦਾਲ ਪਹਿਲੇ ਭਿਓਏ ਸੀ, ਪਾਣੀ ਜ਼ਿਆਦਾ ਨਹੀਂ ਪਾਵਾਂਗੇ ਆਪਾਂ। ਪਾਣੀ ਮੈਂ 1 ਇੰਚ, 1.5 ਇੰਚ ਉੱਪਰ ਲਿਆ ਦਾਲ ਦੇ ਉੱਪਰ। ਤੇ ਕੁੱਕਰ ਨੂੰ ਕਰ ਦੇਵਾਂਗੇ ਬੰਦ। ਤੇ ਹੁਣ ਮੈਂ ਇੰਡਕਸ਼ਨ ਤੇ ਕੁੱਕਰ ਰੱਖ ਦੇਵਾਂਗੀ। ਕੁੱਕਰ ਮੈਂ ਇੰਡਕਸ਼ਨ ਤੇ ਰੱਖਤਾ ਤੇ ਤਿੰਨ ਕੁ ਸੀਟੀਆਂ ਦਵਾ ਦੇਵਾਂਗੇ ਆਪਾਂ। ਤਿੰਨਾਂ ਸੀਟੀਆਂ ਤੇ ਬੰਦ ਕਰ ਦੇਵਾਂਗੇ। ਹਾਂਜੀ, ਆਪਾਂ ਕੜਾਹੀ ਰੱਖਤੀ ਇੱਕ ਸਾਈਡ ਤੇ, ਤੇ ਤੇਲ ਪਾ ਦੇਵਾਂਗੇ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਹਾਂਜੀ, ਤੇਲ ਗਰਮ ਹੋ ਗਿਆ ਤੇ ਮੈਂ ਜੀਰਾ ਪਾ ਦੇਵਾਂਗੇ।
ਉਸ ਤੋਂ ਬਾਅਦ ਪਾ ਦੇਵਾਂਗੇ ਨਾਲ ਹੀ ਥੋਮ, ਅਦਰਕ ਪਾ ਦਾਂਗੇ ਆਪਾਂ। ਤੇ ਨਾਲ ਹੀ ਪਾ ਦਾਂਗੇ ਆਪਾਂ ਪਿਆਜ਼। ਤੇ ਪਿਆਜ਼ਾਂ ਨੂੰ ਆਪਾਂ ਸੁਨਹਿਰੀ ਜਿਹੇ ਕਰ ਲਵਾਂਗੇ। ਹਾਂਜੀ, ਪਿਆਜ਼ ਸਾਡੇ ਭੁੰਨੇ ਗਏ ਤੇ ਹੁਣ ਮੈਂ ਥੋੜੀ ਜਿਹੀ ਵਿੱਚ ਹਲਦੀ ਪਾ ਦੇਵਾਂਗੀ। ਚਮਚੇ ਦਾ ਚੌਥਾ ਹਿੱਸਾ ਕਾਲੀ ਮਿਰਚ ਪਾਵਾਂਗੇ। ਚਮਚੇ ਦਾ ਚੌਥਾ ਹਿੱਸਾ ਦੇਗੀ ਮਿਰਚ ਪਾ ਦਾਂਗੇ। ਉਸ ਤੋਂ ਬਾਅਦ ਨਾਲ ਟਮਾਟਰ ਪਾ ਦੇਵਾਂਗੇ। ਨਮਕ ਆਪਾਂ ਪਹਿਲੇ ਪਾਇਆ ਸੀ। ਜੀ, ਆਪਾਂ ਦਾਲ ਨੂੰ ਚੈੱਕ ਕਰ ਲੈਂਦੇ ਹਾਂ ਕੁੱਕਰ ਖੋਲ ਕੇ। ਦਾਲ ਸਾਡੀ ਐ ਵਧੀਆ ਗਲ ਗਈ ਜੋ। ਤੜਕੇ ਦੇ ਵਿੱਚ ਥੋੜੀ ਜਿਹੀ ਮੈਂ ਕਸਤੂਰੀ ਮੇਥੀ ਪਾ ਦੇਵਾਂਗੀ। ਤੇ ਤੜਕੇ ਨੂੰ 2 ਮਿੰਟ ਵਾਸਤੇ ਹੋਰ ਆਪਾਂ ਭੁੰਨ ਲਵਾਂਗੇ ਤੇ ਫਿਰ ਆਪਾਂ ਦਾਲ ਪਾ ਦੇਵਾਂਗੇ। ਤੜਕਾ ਸਾਡਾ ਭੁੰਨ ਹੋ ਗਿਆ, ਤੜਕੇ ਨੇ ਤੇਲ ਛੱਡ ਦਿੱਤਾ ਤੇ ਹੁਣ ਮੈਂ ਦਾਲ ਪਾ ਦੇਵਾਂਗੀ। ਦਾਲ ਨੂੰ ਆਪਾਂ 2-3 ਮਿੰਟ ਵਾਸਤੇ ਗੈਸ ਤੇ ਆਪਾਂ ਰਿੰਨਣ ਦੇਵਾਂਗੇ।
2 ਕੁ ਮਿੰਟ ਵਾਸਤੇ ਆਪਾਂ ਢੱਕ ਕੇ ਪਕਾਵਾਂਗੇ। ਹਾਂਜੀ, ਆਪਾਂ ਦਾਲ ਕੱਦੂ ਨੂੰ ਚੈੱਕ ਕਰ ਲਵਾਂਗੇ। 3-4 ਮਿੰਟ ਹੋ ਗਏ ਸੀ, ਮੈਂ ਤੜਕਾ ਲਾ ਕੇ ਫੇਰ ਉੱਪਰ ਰੱਖਤੀ ਸੀ ਦਾਲ। ਤੇ ਦੋ ਹਰੀਆਂ ਮਿਰਚਾਂ ਪਾ ਦੇਵਾਂਗੇ। ਤੇ ਦਾਲ ਸਾਨੂੰ ਇਸ ਤਰ੍ਹਾਂ ਦੀ ਚਾਹੀਦੀ ਹੈ। ਤੇ ਹੁਣ ਆਪਾਂ ਧਨੀਆ ਪਾ ਦਾਂਗੇ। ਗੈਸ ਨੂੰ ਕਰ ਦੇਵਾਂਗੇ ਬੰਦ। ਹਾਂਜੀ, ਦਾਲ ਨੂੰ ਆਪਾਂ ਸਰਵ ਕਰ ਲਵਾਂਗੇ। ਸਾਡੀ ਦਾਲ ਕੱਦੂ ਦੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ? ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।